ਸੰਦੀਪ, ਕਪੱਤ ਤੋਂ ਡਰਦਾ ਤੈਨੂੰ ਮੈਂ ਕਹਿਣ ਡਿਆ ਵਾਂ, ਉਹਨੂੰ ਨਾਲ ਹੀ ਲੈ ਜਿਓ। ਤੇ ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲੈ ਧਿਆਨ ਨਾਲ, ਦੀਦੀ ਨਾਲ ਚੱਲੀ ਹੈ ਨਾ, ਇਹ ਨਾ ਹੋਵੇ ਉਹ ਆਪਣੇ ਸੂਟ ਲਵੇ ਤੇ ਪੈਸੇ ਆਪ ਦਿੰਦੀ ਫਿਰੇ। ਪੈਸੇ ਤੂੰ ਆਪ ਦੇਣੇ ਆ, ਠੀਕ ਹੈ ਨਾ?
ਕੋਈ ਗੱਲ ਨਹੀਂ, ਪੈਸੇ ਮੈਂ ਹੀ ਦੇ ਦੂੰਗੀ।
ਪਤਾ ਗੱਲ ਕੀ ਆ, ਜੇ ਹੁਣ ਇੱਥੇ ਰਹਿਣ ਡਈ ਆ, ਇਹਦਾ ਮਤਲਬ ਇਹ ਨਹੀਂ ਆ ਕਿ ਉਹ ਖਰਚੇ ਆਪ ਕਰੇ।
ਜੇ ਨਾਲ ਜਾਏਂਗੀ ਨਾ, ਫਿਰ ਤੇ ਡਾਕਟਰ ਨੇ ਸੂਈ ਲਾਉਣੀ ਆ। ਕੋਈ ਗੱਲ ਨਹੀਂ, ਆਪਾਂ ਫੇਰ ਕਿਸੇ ਦਿਨ ਚੱਲ ਜਾਂਗੇ। ਹੁਣ ਦੀਦੀ ਨੇ ਟੈਸਟ ਕਰਵਾਉਣੇ ਆ।
ਮੈਨੂੰ ਨਹੀਂ ਪਤਾ, ਮੈਂ ਸ਼ਹਿਰ ਜਾਣਾ ਸੀ ਤੇ ਦੱਸ ਲੈ ਕੇ ਕੀ ਆਉਣਾ ਤੁਸੀਂ?
ਮੇਰੀ ਗੱਲ ਸੁਣ, ਮੈਂ ਨਾ ਤੇਰੇ ਵਾਸਤੇ ਸੂਟ ਲੈ ਕੇ ਆਉਂਗੀ ਸੋਹਣਾ ਜਿਹਾ। ਚੱਲ, ਆ ਵੀ ਚੰਗਾ ਹੋ ਗਿਆ, ਗਲੋਂ ਲੱਥ ਗਈ। ਜੇ ਇਹਨੂੰ ਨਾਲ ਲੈ ਜਾਂਦੇ ਨਾ, ਇਹਨੇ ਤੇ ਸਾਡੀ ਬੇਇੱਜ਼ਤੀ ਕਰਵਾ ਦੇਣੀ।
ਸੰਦੀਪ, ਇਹ ਵੀ ਚੰਗਾ ਹੋਇਆ ਜਿਹੜੀ ਉਹਨੇ ਆਪੇ ਹੀ ਨਾ ਕਰਤੀ ਹੈ, ਨਹੀਂ ਤੇ ਸਾਨੂੰ ਨਾ ਖੜਨਾ ਤੇ ਪੈਣਾ ਸੀ ਨਾਲ, ਪਰ ਇਹਨੇ ਉੱਥੇ ਸਾਡੀ ਬੇਇੱਜ਼ਤੀ ਬੜੀ ਕਰਾਉਣੀ ਸੀ।
ਇਹਨੇ ਕੁਝ ਲੈਣ ਨਹੀਂ ਦੇਣਾ ਸਾਨੂੰ। ਇਹਨੇ ਕਹਿਣਾ ਮੈਂ ਆਹ ਲੈਣਾ ਵਾ, ਮੈਨੂੰ ਆਹ ਨਹੀਂ ਪਸੰਦ।
ਜਿਹੜਾ ਸੂਟ ਲਿਆਉਣਾ ਵਾ ਨਾ, ਉਹ ਤੂੰ ਮੇਰੇ ਵੱਲੋਂ ਲੈ ਆਵੀਂ ਤੇ ਤੂੰ ਆਪਣੇ ਪੈਸਿਆਂ ਦਾ ਜੋ ਕੁਝ ਹੋਰ ਕੋਈ ਚੀਜ਼ ਲਿਆਉਣੀ ਹੋਊ ਨਾ, ਤੇ ਉਹ ਖਰੀਦ ਲੈ ਆਵੀਂ ਤੂੰ।
ਉਹ ਨਹੀਂ ਨਹੀਂ ਮੰਮੀ, ਇਦਾਂ ਚੰਗੇ ਨਹੀਂ ਗਾ ਲੱਗੀਦਾ।
ਇਹਨੇ ਕਾਹਦਾ ਟੈਸਟ ਕਰਾਉਣਾ ਸੀ? ਚੰਗੀ ਭਲੀ ਤੇ ਹੈਗੀ ਆ ਉਹ।
ਭਾਜੀ, ਕਾਟਨ ਦੇ ਸੂਟ ਵਿਖਾਇਓ ਵਧੀਆ।
ਕਾਟਨ ਦੇ?
ਹਾਂਜੀ।
ਇਹ ਦੇਖੋ। ਇਹ ਦੇਖੋ ਦੀਦੀ ਚੀਜ਼, ਬਹੁਤ ਪਿਆਰਾ ਸੂਟ ਹੈਗਾ ਜੀ। ਕਿਆ ਚੀਜ਼ ਦੇਖੋ, ਮਤਲਬ ਤੁਹਾਨੂੰ ਕੰਟਰੋਲ ਰੇਟ ਤੇ ਮਿਲ ਜਾਏਗਾ ਨਾ ਸੂਟ। ਸਹੀ ਨੋਟ ਹੋ ਰਿਹਾ ਨਾ। ਇਹ ਦੁਪੱਟਾ ਜਿਹਦਾ ਨਾਲ। ਇਹ ਦੇਖੋ ਦੀਦੀ ਚੀਜ਼, ਬਹੁਤ ਪਿਆਰਾ ਸੂਟ ਹੈਗਾ ਜੀ।
ਦੀਦੀ।
ਰੇਟ 1500 ਆ, ਮਤਲਬ ਤੁਹਾਨੂੰ 1000 ਰੁਪਇਆ ਲੱਗ ਜਾਏਗਾ ਲੈਸ ਕਰਕੇ ਨਾ। ਬਹੁਤ ਪਿਆਰਾ ਹੈਗਾ ਜੀ ਸੂਟ। ਇਹ ਵੀ ਕਲਰ ਦੇਖੋ, ਕਲਰ ਉਹ ਵੀ ਪਿਆਰਾ ਹੈਗਾ ਜੀ, ਇਹ ਵੀ ਪਿਆਰਾ ਹੈ, ਇਹ ਵੀ ਕਲਰ ਹੈਗਾ ਜੀ। ਦਿਖਾਵਾਂ ਖੋਲ ਕੇ?
ਦਿਖਾ ਦਿਓ। ਦੋ ਸੂਟ ਲੈ ਲੈਂਦੀ ਮੈਂ, ਰੁਪਿੰਦਰ ਵਾਸਤੇ ਵੀ।
ਕਲਰ ਦੋਨੇ ਸੋਹਣੇ ਜੀ, ਇਹ ਵੀ ਕਲਰ ਪਿਆਰਾ ਜੀ। ਇਹ ਦੇਖੋ।
ਤੁਸੀਂ ਵੀ ਦੱਸ ਦਿਓ ਕੁਝ, ਸੂਟ ਪਸੰਦ ਵਾ?
ਉਹ ਸੰਦੀਪ, ਸੂਟ ਤੁਸੀਂ ਲੈਣੇ ਆ, ਜਿਹੜੇ ਚੰਗੇ ਲੱਗਦੇ ਵੇਖ ਲਓ।
ਦੀਦੀ, ਮੈਨੂੰ ਤੇ ਆਹ ਪਸੰਦ ਆ, ਮੈਂ ਤੇ ਆਪਣੇ ਵਾਸਤੇ ਆਹ ਲੈਣਾ।
ਇਹ ਵੀ ਕਲਰ ਫਾਈਨ ਹੈਗਾ।
ਚੱਲ ਕੋਈ ਨਹੀਂ, ਆਹ ਤੂੰ ਕਰ ਲਾ, ਆਹ ਮੈਂ ਰੱਖ ਲੈਂਦੀ।
ਇਹ ਵੀ ਸੋਹਣਾ ਵਾ ਸੂਟ।
ਰੁਪਿੰਦਰ ਵਾਸਤੇ ਹੋਰ ਕੋਈ ਵੇਖ ਲੈਂਦੇ।
ਰੁਪਿੰਦਰ ਵਾਸਤੇ ਵੇਖ ਲੈਂਦੇ।
ਇਹ ਵੀ ਚੀਜ਼ ਦੀਦੀ ਬਹੁਤ ਪਿਆਰੀ ਹੈ, ਕਾਟਨ ਬੇਸ ਹੈ। ਇਹ ਚੀਜ਼ ਦੇਖੋ, ਇਹ ਵੀ ਬਹੁਤ ਫੈਂਸੀ ਹੈ। ਇਹ ਦੇਖੋ ਸੂਟ, ਇਹ ਵੀ ਬਹੁਤ ਪਿਆਰਾ ਹੈ। ਇਹ ਦੁਪੱਟਾ ਜੀ ਨਾਲ।
ਉਹ ਫੈਂਸੀ ਆਈਟਮ ਹੈਗੀ।
ਸੰਦੀਪ, ਮੇਰਾ ਤੇ ਇਰਾਦਾ ਵਾ ਕਿ ਰੁਪਿੰਦਰ ਵਾਸਤੇ ਆਹ ਨਾ ਲੈ ਲਈਏ ਆਪਣੇ ਨਾਲ ਦੇ, ਫੇਰ ਉਹ ਆਖੂਗੀ ਕਿ ਆਪਣੇ ਇਹ ਲੈ ਆਈਆਂ ਵਾ ਤੇ ਮੇਰੇ ਲਈ ਨਹੀਂ ਲਿਆਂਦਾ ਹੈਗਾ।
ਦੀਦੀ, ਉਹਨੂੰ ਪਸੰਦ ਆ ਜਾਊਗਾ?
ਤੇ ਆ ਜਾਣਾ ਵਾ, ਸਾਡੇ ਨਾਲ ਦੇ।
ਹਾਂ, ਬੜਾ ਪਿਆਰਾ ਵਾ ਕਲਰ। ਨਾ ਪਸੰਦ ਆਏਗਾ, ਚੇਂਜ ਕਰਾ ਲਿਓ, ਕੋਈ ਗੱਲ ਨਹੀਂ।
ਉਹਨੇ ਪਸੰਦ ਨਹੀਂ ਵੇਖਣਾ, ਉਹਨੇ ਸਿਰਫ ਸਾਡੇ ਵੇਖਣੇ ਵੀ ਇਹਨਾਂ ਨੇ ਕਿੱਦਾਂ ਦੇ ਲਿਆਂਦੇ ਆ। ਜੇ ਉਹਦੇ ਨਾਲ ਦਾ ਨਾ ਨਾ ਹੋਇਆ ਤੇ ਫੇਰ ਉਹਨੇ ਕਹਿਣਾ ਵਾ।
ਭਾਜੀ, ਇਹਦਾ ਕੀ ਪ੍ਰਾਈਸ ਆ?
2000 ਰੁਪਏ ਦਾ ਹੈਗਾ ਜੀ।
ਦੀਦੀ, ਵੇਖ ਲਓ, ਮੈਨੂੰ ਨਾ ਸੋਹਣਾ ਨਹੀਂ ਲੱਗਣ ਡਿਆ ਵੈਸੇ ਸੂਟ ਇੰਨਾ, ਨਾਲੇ ਮਹਿੰਗਾ ਵੀ ਕਿੰਨਾ ਵਾ।
ਨਹੀਂ ਸੰਦੀਪ, ਮੈਨੂੰ ਤੇ ਬੜਾ ਸੋਹਣਾ ਲੱਗਣ ਡਿਆ, ਤੇ ਰੁਪਿੰਦਰ ਨੂੰ ਵੇਖੀ ਪਾਇਆ ਕਿੱਡਾ ਸੋਹਣਾ ਲੱਗਣਾ।
ਹੋਰ ਕੋਈ ਨਾ ਵੇਖ ਲਈਏ, ਉਹ ਕਹਿਣ ਡਈ ਸੀ ਮੈਨੂੰ ਰੈੱਡ ਕਲਰ 'ਚ ਚਾਹੀਦਾ ਵਾ।
ਉਹ ਤੇ ਐਵੇਂ ਸਦੈਣ ਆ, ਐਵੇਂ ਮਾਰਦੀ ਰਹਿੰਦੀ ਆ। ਰੈੱਡ ਕਲਰ ਨਹੀਂ ਚੰਗਾ ਲੱਗਣਾ, ਆਹ ਜ਼ਿਆਦਾ ਸੋਹਣਾ ਵਾ।
ਉਹਦਾ ਨਾ ਰੈੱਡ ਕਲਰ 'ਚ ਉਹਦਾ ਕੋਈ ਸੂਟ ਨਹੀਂ ਹੈਗਾ।
ਨਾਲੇ ਹੈ ਵੀ ਵਧੀਆ ਵਾ ਇਹ।
ਤੁਸੀਂ ਲੈ ਜਾਓ ਨਾ, ਜੇ ਨਾ ਪਸੰਦ ਆਏਗਾ ਚੇਂਜ ਹੋ ਜਾਏਗਾ, ਉਹਦਾ ਵਧੀਆ ਲੱਗਣਾ ਜੀ ਉਹਨਾਂ ਨੂੰ।
ਚੱਲ ਏਦਾਂ ਕਰ ਲੈਨੇ, ਜੇ ਨਾ ਪਸੰਦ ਆਊਗਾ ਫਿਰ ਚੇਂਜ ਕਰ ਲਾਂਗੇ।
ਚਲੋ ਵੇਖ ਲਓ ਫਿਰ, ਜਿੱਦਾਂ ਤੁਸੀਂ ਕਹਿੰਦੇ ਆ।
ਹਾਂ, ਚੇਂਜ ਕਰ ਦਿਓ।
ਇਹੋ ਕਰ ਦੋ ਭਾਜੀ।
ਮੇਰੀ ਗੱਲ ਸੁਣੋ ਮਾੜੀ ਜਿਹੀ।
ਆਜੋ।
ਤੁਸੀਂ ਵੇਖ ਲਓ ਹੋਰ ਜੇ ਕੋਈ ਪਸੰਦ ਆਉਂਦਾ ਤੁਹਾਨੂੰ ਤੇ।
ਕੋਈ ਨਹੀਂ, ਵੇਖ ਲੈਂਦੇ।
ਹਾਂਜੀ।
ਸੂਟ ਤੇ ਅਸੀਂ ਵੇਖ ਹੀ ਲਏ ਆ, ਜੇ ਕੋਈ ਦੀਦੀ ਨੂੰ ਹੋਰ ਪਸੰਦ ਆਉਂਦਾ ਤੇ ਵੇਖ ਲੈਂਦੇ ਆ।
ਅੱਛਾ,
ਤੇ ਤੁਸੀਂ ਜਿਹੜਾ ਸਮਾਨ ਲਿਆਉਣਾ ਨਾ, ਜਾ ਕੇ ਲੈ ਆਓ, ਤੁਹਾਨੂੰ ਵੀ ਪਤਾ ਵਾ ਬਾਅਦ ਚ ਅੰਗਦ ਨੇ ਡੈ ਪੈਣਾ ਰੋਣ, ਤੇ ਇੰਨਾ ਟਾਈਮ ਕਿਉਂ ਬਰਬਾਦ ਕਰਨਾ ਵਾ।
ਠੀਕ ਹੈ। ਚੱਲ ਇੱਦਾਂ ਕਰੋ, ਤੁਸੀਂ ਵੇਖੋ ਸੂਟ, ਮੈਂ ਅੱਗੇ ਸਮਾਨ ਲੈ ਆਉਂਦਾ ਫਿਰ।
ਜਾਓ ਲੈ ਆਓ ਤੁਸੀਂ। ਵੇਖਾਂ ਕਿੱਡੀ ਚਲਾਕ ਬਣਦੀ ਆ, ਕਦੀ 1500 ਵਾਲਾ ਕਢਾ ਲੈਂਦੀ, ਕਦੀ 2000 ਵਾਲਾ। ਕੋਈ ਗੱਲ ਨਹੀਂ, ਤੇਰੀ ਜੇਬ ਚੋਂ ਹੀ ਕਢਾਉਣੀ ਪੈਸੇ।
ਇਹ ਦੇ ਦੀ ਤੁਹਾਡੇ ਪੈਸੇ ਬਣੇ ਜੀ, ਇਹ ਲੈਸ ਕਰਤੇ ਜੇ ਨਾਲ ਨਾ।
ਆਇਆ ਕੋਈ ਪਸੰਦ ਸੂਟ?
ਉਹੀ ਤਿੰਨ ਲੈ ਆ।
ਇਹ ਲਓ।
ਚਲੋ ਵਧੀਆ। ਕਿੰਨਾ ਬਿੱਲ ਬਣ ਗਿਆ? ਲੈ ਦੀਦੀ, ਇਹ ਵੀ ਉਧਰ ਨੂੰ ਚੱਲ ਗਏ ਆ ਤੇ ਪੈਸੇ ਲੈਣ ਦਾ ਚੇਤਾ ਭੁੱਲ ਗਿਆ ਵਾ। ਤੇ ਹੁਣ ਕਿੱਦਾਂ ਕਰੀਏ? ਜਾਂ ਫਿਰ ਬਹਿ ਜਾਂਦੇ 2 ਮਿੰਟ।
ਉਹ ਨਹੀਂ ਨਹੀਂ ਸੰਦੀਪ, ਬਹਿਣਾ ਕੀ ਹੈ, ਪੈਸੇ ਮੇਰੇ ਕੋਲ ਹੈਗੇ ਆ, ਮੈਂ ਦੇ ਦਿੰਨੀ।
ਐਵੇਂ ਬਾਅਦ ਚੋਂ ਗੁੱਸਾ ਕਰਨਗੇ ਕਿ ਦੀਦੀ ਨੇ ਦਿੱਤੇ ਪੈਸੇ। ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ, ਆ ਹੀ ਜਾਣਾ ਉਹਨਾਂ ਨੇ।
ਕੋਈ ਗੱਲ ਨਹੀਂ, ਤੂੰ ਫਿਕਰ ਕਾਹਤੋਂ ਕਰਦੀ ਆ, ਮੇਰੇ ਕੋਲ ਹੈਗੇ ਆ ਨਾ।
ਠੀਕ, ਇਹ ਫੜ ਦਿਓ ਸਮਾਨ ਆਪਣਾ ਨਾ।
ਆ ਵੀ ਪਾ ਲਓ।
ਨਹਾ ਆਈ ਆ?
ਹਾਂ, ਨਹਾ ਆਈ ਆ। ਹੈ ਨੀ ਗਰਮੀ ਜੀ ਬੜੀ ਲੱਗਣ ਦੀ ਸੀ ਉਹ ਸੂਟ ਦੇ ਵਿੱਚ, ਤੇ ਮੈਂ ਚੱਲ।
ਘਰ ਇਹੋ ਜਿਹੇ ਪਤਲੇ ਪਤਲੇ ਪਾ ਲਿਆ ਕਰ, ਇਹ ਚ ਨੀ ਲੱਗਦੀ।
ਆਹੋ, ਹੈ ਤਾਂ ਹੈ ਹੀ ਆ। ਤੋ ਆਈਆਂ ਨਹੀਂ ਦੀਦੀ ਹੁਣੀ ਹਲੇ ਸ਼ਹਿਰੋਂ?
ਅਜੇ ਕਦੋਂ ਆਈਆਂ, ਮੁੰਡਾ ਵੀ ਸਗੋਂ ਰੋਣ ਡਿਆ ਵਾ ਤੇ ਉਹ ਵੀ ਵਿਚਾਰਾ ਡਿਆ ਵਾ ਖਿਜਣ ਹੁਣ।
ਲੈ।
ਨਾ ਕਿਤੇ ਫੋਨ ਫਾਨ ਹੀ ਕੀਤਾ ਵੀ ਜਾਂ ਅਸੀਂ ਫਿਰ ਅਜੇ ਕਦੋਂ ਅਸੀਂ ਮੁੜਨਾ ਤੇ ਕਦੋਂ ਨਹੀਂ ਮੁੜਨਾ ਅਸੀਂ।
ਆਹੋ, ਤੇ ਕਦੋਂ ਦੀਆਂ ਗਈਆਂ ਤੇ ਸਗੋਂ ਹੁਣ ਆਉਂਦੀਆਂ ਗਾਂਹ ਕਿ ਦੱਸ।
ਅਜੇ ਤੱਕ ਤੇ ਮੁੜੀਆਂ ਨੀ ਗਾ। ਉਹਨੂੰ ਮਾਰ ਕੇ ਮੈਂ ਅੰਦਰ ਤਾਰ ਕੇ ਆਈ ਆ, ਮੈਂ ਚੱਲ ਇੱਥੇ ਜਰਾ ਖੇਡ ਤੂੰ ਹੁਣ।
ਚੱਲ ਕੋਈ ਗੱਲ ਨਹੀਂ ਮੰਮੀ, ਆਪੇ ਆ ਜਾਂਦੀਆਂ ਵਾ, ਹਲੇ ਬਥੇਰਾ ਦਿਨ ਵਾ। ਤੇ ਉਹ ਮੈਂ ਕਰਾਂ ਵੀ ਚਾਹ ਬਣਾ ਕੇ ਲਿਆਉਣੀ ਆ ਘੁੱਟ, ਤੇ ਨਾਲੇ ਉਹ ਉਹਨਾਂ ਨੇ ਵੀ ਆਉਣਾ ਵਿਚਾਰੀਆਂ ਨੇ, ਥੱਕੀਆਂ ਨੇ।
ਚੱਲ ਚੰਗੀ ਜਿਹੀ ਬਣਾਈਂ ਜਰਾ ਚੰਗਾ।
ਆਹੋ, ਮੈਂ ਲਿਆਉਣੀ ਆ ਬਣਾ ਕੇ। ਮੰਮੀ, ਕੀ ਪਤਾ ਵਾ ਉਦੋਂ ਤੱਕ ਆ ਹੀ ਜਾਣ ਹਨਾ।
ਆਹੋ, ਆ ਜਾਣਾ ਉਹਨਾਂ ਨੇ ਹੁਣ, ਟਾਈਮ ਤੇ ਹੋ ਗਿਆ ਉਹਨਾਂ ਦਾ ਵਾਹਵਾ ਚਿਰ ਗਈਆਂ ਨੂੰ।
ਆਹੋ, ਨਾਲ ਓਦਾਂ ਵੀ।
ਚੱਲ ਤੂੰ ਚਾਹ ਬਣਾ ਲਾ ਘੁੱਟ ਜਾ ਕੇ।
ਚੱਲ ਮੈਂ ਧਰ ਦਿੰਨੀ ਆ, ਆਪੇ ਬਣਦੀ ਰਹਿਣੀ ਹੌਲੀ ਹੌਲੀ।
ਪਾਣੀ ਬਹੁਤਾ ਨਾ ਪਾਈਂ, ਥੋੜਾ ਪਾਈਂ ਤੇ ਜਰਾ ਕੁ ਵਧੀਆ ਜਿਹੀ ਬਣਾਈਂ।
ਮੈਨੂੰ ਆਉਂਦੀ ਆ ਬਣਾਉਣੀ ਕਿ ਦੱਸ ਹੋਰ ਆਉਂਦੀ ਨਹੀਂ। ਚੱਲ ਇੰਨੀ ਕੁ ਪਾਉਣੀ ਆ ਖੰਡ ਖੁੰਡ ਜਿੰਨਾ ਕੁਛ ਪਾਉਣਾ ਵਾ। ਚਾਹ ਬਣਾ ਹੀ ਲੈਣੀ ਆ। ਚੱਲ ਦੀਦੀ ਹੁਣੀ ਵੀ ਨਾ ਸ਼ਹਿਰ ਗਈਆਂ, ਚੱਲ ਆਉਂਦਿਆਂ ਨੂੰ ਬੰਦਾ ਥੱਕ ਜਾਂਦਾ ਵਾ। ਤੇ ਚੱਲ ਇਹ ਆ ਵੀ ਆਉਂਦਿਆਂ ਨੂੰ ਪੀ ਲੈਣਗੀਆਂ ਵੀ ਵਿਚਾਰੀਆਂ। ਸਵਾਦ ਜਿਹੀ ਬਣਾਉਣੀ ਆ ਚਾਹ, ਜਿਹੜੀ ਇਹਨਾਂ ਨੂੰ ਨਾ ਕਿਤੇ ਐ ਸਵਾਦ ਲੱਗੇ, ਕਹਿਣਗੀਆਂ ਸੱਚੀ ਰੁਪਿੰਦਰ ਨੇ ਚਾਹ ਬਣਾਈ ਹੈ। ਕੀ ਸਹੀ। ਹਾਲੇ ਤੱਕ ਤੇ ਆਏ ਨਹੀਂ ਆ ਤੇ। ਬੜੀ ਆ ਪੱਤੀ ਇੰਨੀ ਕੁ। ਇਦਾਂ ਕਰਨੀ ਆ, ਚਾਹ ਧਰ ਕੇ ਨਾ ਮੰਮੀ ਵੱਲ ਜਾਂਦੀ ਆ, ਮੰਮੀ ਨੂੰ ਪੁੱਛਦੀ ਆ ਵੀ ਕਦੋਂ ਕੁ ਜਾਣਾ, ਉਹਨਾਂ ਫੋਨ ਫਾਨ ਨਹੀਂ ਕੀਤਾ ਹੈਗਾ ਤੁਹਾਨੂੰ, ਕਦੋਂ ਦੀਆਂ ਗਈਆਂ ਵਾ ਨਾਲੇ। ਲਿਆ ਪਹਿਲਾਂ ਪੁੱਛ ਕੇ ਆਵਾਂ।
ਚਲੋ ਜੀ, ਉਤਰੋ।
ਬੜੀ ਗਰਮੀ ਅੱਜ।
ਅੰਗਦ, ਉਹ ਮੰਮਾ ਆ ਗਈ ਓ।
ਮੰਮਾ ਆ ਗਈ ਆ ਜੀ।
ਆ ਇੱਧਰ।
ਖੇਡਣ ਡਏ ਮੰਮੀ?
ਆਹੋ, ਖੇਡਣ ਡਿਆ ਸੀ ਤੇ ਹੁਣ ਡਿਆ ਸੀ ਲੱਭਣ, ਉਤਰਾ ਡਿਆ, ਉਹ ਕਦੀ ਅੰਦਰ ਤੇ ਕਦੀ ਬਾਹਰ ਫਿਰਦਾ।
ਅੱਛਾ ਅੱਛਾ, ਠੀਕ ਹੈ।
ਆਹੋ।
ਅੰਗਦ, ਚਾ।
ਚਲਾ ਮੰਮਾ ਕੋ। ਵਧੀਆ ਆ ਗਏ।
ਸੰਦੀਪ, ਬੜਾ ਚਿਰ ਲਾਇਆ ਸ਼ਹਿਰ ਤੁਸੀਂ।
ਮੰਮੀ, ਤੁਹਾਨੂੰ ਤੇ ਪਤਾ ਹੀ ਆ, ਜਦੋਂ ਸ਼ਹਿਰ ਚਲ ਜਾਈਏ ਨਾ, ਟਾਈਮ ਲੱਗ ਹੀ ਜਾਂਦਾ ਵਾ।
ਨਿਆਣਾ ਮਗਰ ਸੀਗਾ, ਤੈਨੂੰ ਪਤਾ ਤੇ ਹੈਗਾ ਹੀ।
ਅਸੀਂ ਤੇ ਬਥੇਰੀ ਕੋਸ਼ਿਸ਼ ਕੀਤੀ ਕਿ ਛੇਤੀ ਛੇਤੀ ਜਾਈਏ।
ਅੱਛਾ, ਲੈ ਆਂਦੇ ਸੂਟ?
ਹਾਂਜੀ, ਲੈ ਆਂਦੇ ਆ ਸੂਟ।
ਚੱਲ ਵਧੀਆ ਕੀਤਾ ਵਾ।
ਹਾਂਜੀ।
ਮੰਮੀ, ਰੁਪਿੰਦਰ ਨਹੀਂ ਲੱਭਣ ਡਈ, ਉਹ ਕਿੱਥੇ ਗਈ ਆ?
ਦਲਜਿੰਦਰ ਅੰਦਰ ਹੀ ਆ ਉਹ, ਤੁਹਾਨੂੰ ਉਡੀਕਣ ਡਈ ਕਦੇ ਦੀ ਉਹ। ਤੇ ਉਹ ਡਈ ਹੁਣ ਚਾਹ ਬਣਾਉਣ, ਆਂਦੀ ਦੀਦੀ ਹੁਣਾਂ ਆਉਣਾ ਤੇ ਮੈਂ ਬਣਾ ਲਾਂ ਦਬਦਾ ਚਾਹ।
ਆ ਮੈਂ ਵੀ ਆਖਣ ਡਈ ਲੱਭਣ ਨਹੀਂ ਡਈ ਕਿਤੇ।
ਅੰਦਰ ਹੀ ਆ। ਲਵਲੀ, ਤੂੰ ਹਵੇਲੀ ਵੱਲੋਂ ਹੋ ਆਉਣਾ ਸੀ, ਪੱਠੇ ਪੁੱਠੇ ਪਾ ਆਉਣੇ ਸੀ ਜਾ ਕੇ।
ਉਹ ਮੰਮੀ, ਮੈਂ ਵੀ ਪੱਠਿਆਂ ਵੱਲ ਹੀ ਵੇਖਣ ਡਿਆ ਵਾਂ। ਮੈਂ ਕਿਹਾ ਚਾਹ ਆ ਹੀ ਜਾਵੇ, ਚਾਹ ਪੀ ਕੇ ਜਾਣਾ ਵਾਂ ਤੇ ਨਾਲ ਹੀ ਫਿਰ ਧਾਰਾਂ ਕੱਢ ਲਿਆਉਂਗਾ।
ਉਹਦੀ ਚਾਹ ਹੁਣੇ ਬਣਨੀ ਆ ਕਿਤੇ ਅਜੇ।
ਉਹ ਕੋਈ ਗੱਲ ਨਹੀਂ, ਚਾਹ ਆਉਂਦੀ ਹੈ ਫਿਰ ਚੱਲ ਜਾਂਦੇ ਆ, ਚੱਲ ਜੂਗਾ ਮੈਂ ਨਾਲ।
ਉਹ Rupinder, ਲਿਆ ਗਾ ਚਾਹ।
ਮੈਂ ਟਾਈਮ ਨਾਲ ਪੱਠੇ ਪਾਏ ਹੋਣਗੇ, ਫਿਰ ਮਿਲਣ ਵਾਲੀਆਂ ਬਣਨਗੀਆਂ।
ਉਹ ਕੋਈ ਨਹੀਂ, ਮਿਲ ਪੈਣੀਆਂ ਆਪੇ।
ਉਹ ਮਿਲ ਪੈਣੀਆਂ ਮੰਮੀ।
ਪਾਏ ਹੀ ਆ ਸਵੇਰ ਦੇ ਪੱਠੇ, ਭੁੱਖੀਆਂ ਤੇ ਨਹੀਂ ਗਾ ਬੈਠੀਆਂ, ਉਹ ਪਾਏ ਸਵੇਰੇ।
ਅੱਛਾ।
ਆਏ ਹਾਏ, ਆ ਗਈ ਆ, ਬਸ ਬਣ ਚੱਲੀ ਆ ਕਿ ਚਾਹ ਹੁਣ ਦੱਸ। ਚਲੋ ਵੇਖ ਕਿੰਨੀ ਸੋਹਣੀ ਚਾਹ ਬਣੀ ਅੱਜ। ਅੱਜ ਸਾਰਿਆਂ ਨੇ ਨਾ ਐ ਰਹੇ ਨਾ ਮੂੰਹ ਵੱਲ ਵੇਂਦੇ, ਪਰ Rupinder ਨੇ ਇੰਨੀ ਵਧੀਆ ਚਾਹ ਬਣਾਈ ਆ। ਚਲੋ ਮੈਂ ਪਿਆਲਾ ਨਾ ਜਾ ਕੇ ਤੇ ਵੇਖਾਂ ਨਾਲੇ ਵੀ ਕੀ ਕੀ ਲੈ ਕੇ ਆਈਆਂ ਵਾ ਭਲਾ।
ਮੰਮੀ, ਸ਼ਹਿਰ ਸ਼ੂਰ ਕੀ ਜਾਣਾ ਹੁੰਦਾ ਵਾ, ਥੱਕ ਹੀ ਜਾਈਦਾ ਵਾ।
ਉਹ ਤੇ ਹੈ ਗੱਲ, ਉਹ ਥੱਕ ਜਾਂਦਾ ਬੰਦਾ ਚਲੋ।
ਦੋ ਸੂਟ ਲੈਣੇ ਸੀ ਤੇ ਕਿੰਨਾ ਚਿਰ ਹੀ ਲੱਗ ਗਿਆ ਵਾ।
ਪਸੰਦ ਹੀ ਨਹੀਂ ਹੁੰਦੇ ਹੋਣੇ ਤੁਹਾਨੂੰ ਕਿਤੇ।
ਪਸੰਦ ਤੇ ਹੁਣ ਮੰਮੀ ਇਦਾਂ ਹੀ ਆ।
ਚਾਹ ਪੀ ਲਓ।
ਇਹ ਚਾਹ Rupinder ਨੇ ਬਣਾਈ ਆ? ਇੰਨੀ ਸਵਾਦ ਚਾਹ ਕਿਤੇ ਮੰਮੀ ਨੇ ਤਾਂ ਨਹੀਂ ਪਹਿਲਾਂ ਬਣਾਤੀ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਜੇ ਇਹ ਕੰਮ ਕਰਨ ਲੱਗ ਪਈ ਤੇ ਮੇਰਾ ਕੀ ਬਣੂਗਾ?
ਲੈ ਲਵਲੀ, Rupinder ਨੇ ਚਾਹ ਹੀ ਬੜੀ ਸਵਾਦ ਬਣਾਈ ਹੈ।
ਉਹ ਲੈ ਭਾਜੀ, ਚਾਹ ਦੱਸ ਉਹਨੂੰ ਬਣਾਉਣੀ ਨੀ ਗਾ ਆਉਂਦੀ? ਉਹ ਸਿੱਖ ਕੇ ਆਈ ਆ ਸਾਰਾ ਕੁਝ ਜਦੋਂ ਪਿੰਡ ਰਹਿ ਕੇ ਆਈ ਸੀ। ਤੇ ਬਾਕੀ ਇਹ ਆ ਵੀ ਹੌਲੀ ਹੌਲੀ ਬੰਦੇ ਨੂੰ ਜਾਚ ਆ ਹੀ ਜਾਂਦੀ ਆ।
ਗੱਲ ਤੇ ਤੇਰੀ ਠੀਕ ਆ ਲਵਲੀ, ਹੌਲੀ ਹੌਲੀ ਜਾਚ ਆਉਣੀ ਆ ਹੁਣ।
ਓਏ ਆਹੋ।
ਇਹ ਮੈਂ ਸੰਦੀਪ ਨੂੰ ਵੀ ਕਿਹਾ ਸੀ, ਜਿਹੜੀ ਗੱਲ ਦਾ ਨਹੀਂ ਨਾ ਪਤਾ ਲੱਗਦਾ ਆਪੇ ਸਮਝਾ ਦਿਆ ਕਰੂਗੀ ਉਹਨੂੰ।
ਉਹ ਨਹੀਂ, ਆ ਜਾਣੀ ਆ ਸਾਰੇ ਕੰਮਾਂ ਦੀ ਜਾਚ।
ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਵਾ।
ਮੰਮੀ, Rupinder ਨੇ ਨਾ ਅੱਜ ਸੱਚੀ ਚਾਹ ਬਹੁਤ ਸਵਾਦ ਬਣਾਈ ਹੈ।
ਮੈਂ ਉਹਨੂੰ ਕਹਿ ਕੇ ਘੱਲਿਆ ਸੀ, ਮੈਂ ਵੀ ਚਾਹ ਚੰਗੀ ਜੀ ਵਧੀਆ ਜੀ ਬਣਾਈ, ਉਹਨਾਂ ਨੇ ਵੀ ਥੱਕੀਆਂ ਹਾਰੀਆਂ ਨੇ ਆਉਣਾ ਵਾ।
ਤੇ ਉਦਾਂ ਵੀ ਮੈਨੂੰ ਲੱਗਦਾ ਵਾ ਵੀ ਉਦਣ ਉਹਨੂੰ ਭੁਲੇਖਾ ਹੀ ਲੱਗ ਗਿਆ ਜਿਹੜਾ ਉਹਦੇ ਕੋਲ ਨਾ ਮਸਾਲਾ ਪੈ ਗਿਆ।
ਚੱਲ ਕੋਈ ਲੱਗ ਹੀ ਜਾਂਦਾ ਕਿਸੇ ਵੇਲੇ।
ਅੱਜ ਤੇ ਬਹੁਤ ਵਧੀਆ ਚਾਹ ਵਾ ਤੇ।
ਨਹੀਂ, ਬੜੀ ਵਧੀਆ ਚਾਹ ਬਣਾਈ ਅੱਜ।
ਮੰਮੀ, ਮੈਨੂੰ ਤਾਂ ਯਕੀਨ ਨਹੀਂ ਹੋਣ ਡਿਆ, ਕਿਤੇ ਤੁਸੀਂ ਤਾਂ ਨਹੀਂ ਬਣਾਤੀ?
ਨਹੀਂ ਬਾਊ, ਮੈਂ ਤਾਂ ਮੰਜੀ ਤੇ ਉੱਠੀ ਨਹੀਂ ਇੱਥੋਂ, ਮੈਂ ਤਾਂ ਇੱਥੇ ਬੈਠੀ।
ਮੈਂ ਸ਼ਾਇਦ ਮਿੱਠਾ ਪੱਤੀ ਤੁਸੀਂ ਪਾਏ ਹੋਗੇ।
ਨਹੀਂ, ਉਹਨੇ ਆਪ ਹੀ ਬਣਾਈ ਆਂਦੀ ਮੈਂ।
ਉਹ ਨਹੀਂ ਨਹੀਂ ਭਾਬੀ, ਬੜੇ ਚਿਰ ਦੀ ਅੰਦਰ ਵੜੀ ਆ।
ਉਹ ਤਾਂ ਰੇਨਾਂ ਨੇ ਕਿ ਚਾਹ ਬਣਾਈ ਆ ਉਹਨੇ।
ਓਏ ਆਹੋ ਚੱਲ।
ਜੇ ਕੰਮ ਕਰ ਲੈਂਦੀ ਸੀ ਤੇ ਫਿਰ ਉਦੋਂ ਦਾ ਕਿਉਂ ਨਹੀਂ ਕੀਤਾ ਇਹਨੇ ਕੰਮ? ਮੈਂ ਵੀ ਗਾਲਾਂ ਖਾਣ ਡਈ ਸੀ।
ਉਹ ਤਾਂ ਹੌਲੀ ਹੌਲੀ ਫਿਰ ਪਤਾ ਲੱਗਦਾ, ਨਹੀਂ ਪਤਾ ਲੱਗਦਾ ਪਹਿਲਾਂ ਕੰਮ ਦਾ ਉਹਨੂੰ।
ਉਹ ਸੰਦੀਪ, ਗਲਤੀ ਲੱਗ ਜਾਂਦੀ ਹੈ ਬੰਦੇ ਨੂੰ, ਕੋਈ ਗੱਲ ਨਹੀਂ, ਹੁਣ ਠੀਕ ਹੋ ਗਈ ਹੈ ਨਾ ਤੇ ਖੁਸ਼ ਹੋਵੋ ਸਾਰੇ ਜਣੇ।
ਆਹ।
ਸੰਦੀਪ ਸਾਰਾ ਕੰਮ ਉਹਨੇ ਕਰ ਲਿਆ ਕਰਨਾ, ਵੇਖੀ। ਜੇ ਏਦਾਂ ਕੰਮ ਕਰੇ ਤੇ ਫਿਰ ਸਾਨੂੰ ਘਾਟਾ ਕਾਹਦਾ ਹੁਣ।
ਜਦੋਂ ਪਹਿਲਾਂ ਪਹਿਲਾਂ ਧੀ ਪੁੱਤ ਵਿਆਹਿਆ ਆਵੇ ਨਾ ਤੇ ਉਹਨੂੰ ਘਰ ਦਾ ਭੇਤ ਨੀ ਗਾ ਆਉਂਦਾ। ਚਲੋ ਹੌਲੀ ਹੌਲੀ ਉਹਨੂੰ ਭੇਤ ਆ ਗਿਆ ਵਾ ਹੁਣ ਤੇ ਉਹਨੇ ਕਰ ਲਿਆ ਕਰਨਾ ਕੰਮ ਸਾਰਾ ਹੀ ਹੁਣ ਉਹਨੇ।
ਚਲੋ ਮੰਮੀ, ਵਧੀਆ ਵਾ, ਮੇਰਾ ਵੀ ਸੌਖਾ ਹੋ ਜਾਊਗਾ।
ਆਹ।
ਲਵਲੀ, ਮੇਰੀ ਸੁਣ ਗੱਲ, ਤੂੰ ਹਵੇਲੀ ਜਾ ਕੇ ਨਾ ਪੱਠੇ ਪੁੱਠੇ ਪਾ ਗਿਆ।
ਹਾਂਜੀ। ਆਹੋ ਚੱਲਿਆ ਮੈਂ ਬਸ ਚਾਹ ਪੀ ਕੇ।
ਤੇ ਮੈਂ ਚੱਲਿਆ ਕਮੈਨ ਵਾਲੇ ਵੱਲ, ਹੁਣ ਮੈਂ ਸਵੇਰ ਦਾ ਫੋਨ ਕੀਤਾ ਵਾ, ਉਹ ਕਹਿੰਦਾ ਆ ਕੇ ਫੇਰਾ ਮਾਰ ਜੀ, ਨਾਲੇ ਵੇਖ ਨਾ ਕਿੰਨਾ ਕੁ ਵੱਢਿਆ ਗਿਆ ਵਾ।
ਚਲੋ ਮਾਰੋ ਫੇਰਾ ਤੁਸੀਂ।
ਤੇ ਫਿਰ ਆਜੂਗੀ ਟਰਾਲੀ ਟਰੂਲੀ ਤਿਆਰ ਰੱਖੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ ਤੁਸੀਂ।
ਠੀਕ ਹੈ ਨਾ?
ਚੱਲ ਮੰਮੀ, ਮੈਂ ਵੀ ਪਾਵਾਂ ਫਿਰ ਪੱਠੇ ਹੈਂ।
ਪੀ ਲਈ ਚਾਹ?
ਆਹੋ ਪੀ ਲਈਏ ਚਾਹ।
ਚੱਲ ਜਾ ਫਿਰ ਪਾ ਆ ਪੱਠੇ ਪੁੱਠੇ ਜਾ ਕੇ ਹੁਣ।
ਆਹੋ।
ਦਲਜਿੰਦਰ, ਲਿਫਾਫੇ ਪਰੇ ਕਰਕੇ ਰੱਖੇ, ਦੱਸੋ ਸੂਟ ਕਿਹੜੇ ਲੈਂਦੇ?
ਸੂਟ ਮੰਮੀ ਕਿਹੜੇ ਲਿਆਉਣੇ ਆ? ਹਾਂ ਲਿਆਂਦੇ ਆ ਮੇਰਾ ਤੇ ਸੰਦੀਪ ਦਾ।
ਆਹ ਤੇ ਬੜਾ ਵਧੀਆ ਸੂਟ ਵਾ, ਸੋਹਣਾ ਵਾ। ਰੁਪਿੰਦਰ ਦਾ ਕਿਹੜਾ ਲਿਆਂਦਾ, ਉਹਦਾ ਕੱਢ ਹਾਂ।
ਰੁਪਿੰਦਰ ਦਾ ਤੇ ਮੈਂ ਸੋਹਣਾ ਹੀ ਲਿਆਂਦਾ, ਪਰ ਮੈਨੂੰ ਪਹਿਲਾਂ ਉਹਨੂੰ ਨਾ ਆਵਾਜ਼ ਮਾਰ ਲੈਣ ਦੇ, ਫੇਰ ਮੈਂ ਵਿਖਾਲਦੀ ਹਾਂ।
ਚੱਲ ਮਾਰ ਲਾ ਆਵਾਜ਼ ਫਿਰ।
ਰੁਪਿੰਦਰ, ਇੱਧਰ ਆ। ਓਦਾਂ ਮੈਂ ਰੁਪਿੰਦਰ ਦਾ ਆ ਲਿਆਂਦਾ ਵਾ, ਮੈਨੂੰ ਬੜਾ ਸੋਹਣਾ ਲੱਗਾ ਸੀ।
ਸੋਹਣਾ ਵਾ, ਸੋਹਣਾ ਸੂਟ ਰੁਪਿੰਦਰ ਦਾ ਵੀ।
ਤੇ ਹੈ ਵੀ ਮਹਿੰਗਾ ਵਾ ਮੰਮੀ, ਸਾਡੇ ਨਾਲੋਂ ਮਹਿੰਗਾ ਵਾ।
ਹੂੰ।
ਤੇ ਮੈਂ ਕਿਹਾ ਚੱਲ ਇਹ ਲੈ ਲੈਨੇ, ਵਧੀਆ ਲੱਗਾ ਸੀ।
ਆਹ ਲੱਗਦਾ ਵੀ ਸੋਹਣਾ ਵਾ ਤਾਂ।
ਬਹਿ ਜਾ। ਆ ਲਿਆਂਦਾ ਤੇਰਾ ਸੂਟ।
ਮੇਰਾ? ਹਾਂ, ਨਹੀਂ ਸੋਹਣਾ ਵਾ ਦੀਦੀ, ਏਦਾਂ ਦਾ ਹੀ ਮੰਗਦੀ ਸੀ ਮੈਂ ਰੰਗ। ਮੈਂ ਕਿਹਾ ਚੱਲ ਗਾੜਾ ਜਿਹਾ ਹੋਊਗਾ ਨਾ ਤੇ ਸੋਹਣਾ ਲੱਗਦਾ ਵਾ। ਬੜਾ ਸੋਹਣਾ ਵਾ। ਸੋਹਣਾ ਮੰਮੀ?
ਹਾਂ ਸੋਹਣਾ ਪੁੱਤ, ਸੁੱਖ ਹੰਡਾਉਣਾ ਦਏ ਤੈਨੂੰ।
ਆਹ।
ਰੁਪਿੰਦਰ, ਮੈਨੂੰ ਨਾ ਬੜਾ ਵਧੀਆ ਲੱਗਾ ਸੀ ਤੇ ਮੈਂ ਕਿਹਾ ਤੇਰੇ ਤੇ ਸੋਹਣਾ ਵੀ ਬੜਾ ਲੱਗਣਾ ਵਾ, ਮੈਂ ਤਾਂ ਲਿਆ ਸੀ ਇਹ।
ਆ ਨਹੀਂ ਸੋਹਣਾ ਵਾ ਓਦਾਂ।
ਜਿਹੜਾ ਰੰਗ ਮੰਗਦੀ ਸੀ ਨਾ, ਉਹੀ ਲਿਆ ਕੇ ਦਿੱਤਾ ਤੈਨੂੰ।
ਆ ਤੇ ਚੱਲ ਦੀਦੀ ਉਹ ਤੇ ਹੈ ਹੀ ਆ, ਤੇ ਪਰ ਓਦਾਂ ਮੈਂ ਗੁੱਸੇ ਆ ਤੇਰੇ ਨਾਲ ਇੱਕ ਗੱਲੋਂ।
ਕਿਉਂ?
ਗੁੱਸੇ ਆ ਕਿ ਦੱਸ ਮੈਂ ਤੇਰੇ ਨਾਲ? ਵੇਲਾ ਮੈਨੂੰ ਉਹਨੇ ਸੰਦੀਪ ਦੀਦੀ ਨੇ ਪੁੱਛਿਆ ਸੀ ਵੀ ਤੂੰ ਰੁਪਿੰਦਰ ਸ਼ਹਿਰ ਜਾਣਾ ਵਾ ਕਿ ਨਹੀਂ ਜਾਣਾ, ਤੇ ਤੁਸੀਂ ਮੈਨੂੰ ਇੱਕ ਵਾਰੀ ਵੀ ਪੁੱਛਿਆ? ਮੈਂ ਤਾਂ ਤੁਹਾਡੇ ਨਾਲ ਗੁੱਸੇ ਆ। ਓਦਾਂ ਚੱਲ ਮੈਂ ਹੁਣ ਬੋਲ ਪਈ ਤੁਹਾਡੇ ਨਾਲ, ਕੋਈ ਗੱਲ ਨਹੀਂ ਆ।
ਸ਼ਦੈਣੇ, ਗੁੱਸੇ ਨਹੀਂ ਹੋਈਦਾ ਹੋਈਦਾ। ਮੈਂ ਹੀ ਘੱਲਿਆ ਸੀ ਸੰਦੀਪ ਨੂੰ, ਮੈਂ ਕਿਹਾ ਚੱਲ ਉਹਨੂੰ ਪੁੱਛ ਲਾ, ਤੇ ਮੈਂ ਮੰਮੀ ਨੂੰ ਪੁੱਛਣ ਆ ਗਈ ਸੀ। ਤੇ ਇਹਦੇ ਵਿੱਚ ਕੀ ਆ, ਉਹਨੇ ਪੁੱਛ ਲਿਆ ਚਾਹੇ ਮੈਂ ਪੁੱਛ ਲਿਆ, ਸੂਟ ਤੇ ਤੇਰੀ ਪਸੰਦ ਦਾ ਹੀ ਆਇਆ ਵਾ ਨਾ।
ਆਹੋ ਦੀਦੀ ਉਹ ਤਾਂ ਹੈ ਹੀ ਆ। ਚੱਲ ਸੂਟ ਤੇ ਸੋਹਣਾ ਲਿਆਂਦਾ ਹੀ ਆ। ਚੱਲ ਕੋਈ ਗੱਲ ਨਹੀਂ, ਹੁਣ ਫਿਰ ਮੈਂ ਮੰਨ ਜਾਂਦੀ ਆ, ਫਿਰ ਹੋਰ ਕੀ ਆ।
ਤੂੰ ਨਾ ਚੁੰਨੀ ਕੱਢ ਕੇ ਤੇ ਲੈ ਕੇ ਵੇਖ ਉੱਤੇ, ਵੇਖੀ ਕਿੱਡੀ ਸੋਹਣੀ ਲੱਗਦੀ ਏ।
ਤੂੰ ਸੱਚ ਉਹ ਮੈਂ ਪੁੱਛਣਾ ਸੀ ਤੈਨੂੰ ਵੀ ਉਹ ਕਹਿੰਦੇ ਸੀ ਕਿ ਉਹ ਲਵਾ ਕੇ ਆਉਣੀ ਆ, ਸੂਈ ਲਵਾ ਕੇ ਆਉਣੀ ਆ ਤੇ ਟੈਸਟ ਕਰਾਉਣਾ ਸੀ, ਤੇ ਉਹ ਠੀਕ ਵਾ ਉਹਦਾ ਤੂੰ?
ਰੁਪਿੰਦਰ, ਕਿਹਦੇ ਸੂਈ ਲੱਗਣੀ ਸੀ, ਕਿਹਦੇ ਟੈਸਟ ਕਰਾਉਣੇ ਸੀ?
ਰੁਪਿੰਦਰ, ਆਹ ਛੱਡ ਗੱਲਾਂ, ਜਾ ਮੇਰੀ ਭੈਣ ਬਣ ਕੇ ਨਾ ਚੁੰਨੀ ਲੈ ਕੇ ਵਿਖਾ ਸਾਨੂੰ ਕਿੱਦਾਂ ਦੀ ਲੱਗਦੀ ਐ ਤੂੰ। ਕਿੰਨਾ ਸੋਹਣਾ ਤੈਨੂੰ ਸੂਟ ਲਿਆ ਕੇ ਦਿੱਤਾ ਵਾ। ਜਾ ਉੱਠ ਜਾ।
ਚੱਲ ਠੀਕ ਆ ਦੀਦੀ, ਮੈਂ ਚੁੰਨੀ ਲੈ ਕੇ ਵੇਹਨੀ, ਫਿਰ ਦੱਸਦੀ ਤੈਨੂੰ। ਚੰਗਾ।
ਜਾ ਜਾ।
ਆਪਣੇ ਤਾਂ ਤੁਸੀਂ ਦੱਸੇ ਹੀ ਨਹੀਂ। ਸੋਹਣੇ ਆ ਓਦਾਂ।
ਤੇਰਾ ਜ਼ਿਆਦਾ ਸੋਹਣਾ ਵਾ।
ਸੰਦੀਪ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਰੁਪਿੰਦਰ ਕੀ ਕਹਿਣ ਡਈ ਸੀ? ਮੈਂ ਤੇ ਠੀਕ ਠਾਕ ਵਾਂ, ਮੈਨੂੰ ਕਿਉਂ ਕਹੀ ਜਾਂਦੀ ਸੀ ਵੀ ਤੁਸੀਂ ਠੀਕ ਹੀ ਹੋ, ਟੈਸਟ ਕਰਾਉਣੇ ਆ, ਸੂਈ ਲੱਗੀ ਆ?
ਉਹ ਦੀਦੀ, ਦੀਦੀ ਉਹ ਆਪਣੇ ਕੋਲੋਂ ਹੀ ਮਾਰਨ ਡਈ ਸੀ। ਅਸੀਂ ਨਾ ਦੋਵੇਂ ਜਣੇ ਸਲਾਹ ਕਰਨ ਡੇ ਸੀ, ਅੰਗਦ ਨੂੰ ਟੀਕਾ ਲੱਗਣਾ ਵਾ ਨਾ, ਤੇ ਉਹ ਗੱਲ ਕਰਨ ਡੇ ਸੀ ਕਿ ਨਾਲ ਹੀ ਲੈ ਜਾਈਏ ਉਹਨੂੰ ਵੀ ਤੇ ਉਹਨੂੰ ਟੀਕਾ ਲਵਾ ਲਾਂਗੇ। ਇਹਨੇ ਕਿਤੇ ਉਹ ਗੱਲ ਚੇਤੇ ਰੱਖੀ ਹੋਣੀ ਆ, ਉਹਨੇ ਸਮਝਿਆ ਹੋਣਾ ਵਾ ਕਿ ਦੀਦੀ ਨੂੰ ਲੱਗਣਾ ਹਰੇ ਟੀਕਾ।
ਮੈਂ ਵੀ ਆਖਾਂ ਪਤਾ ਨਹੀਂ ਇਦਾਂ ਕਿਉਂ ਕਹੀ ਜਾਣ ਡਈ।
ਤੁਹਾਨੂੰ ਤੇ ਪਤਾ ਹੀ ਆ ਕਿ ਕਿੱਦਾਂ ਕਰਦੀ ਹੁੰਦੀ ਆ ਇਹ।
ਉਦਾਂ ਇੱਕ ਗੱਲ ਹੀ ਸੰਦੀਪ, ਅੱਜ ਉਹਨੇ ਨਾ ਚਾਹ ਵਾਲੇ ਵੱਟ ਕੱਢੇ ਸੀ ਵੈਸੇ।
ਨਹੀਂ, ਚਾਹ ਤੇ ਬੜੀ ਸਵਾਦ ਬਣਾਈ ਆ।
ਪਤਾ ਨਹੀਂ ਵੀ ਜਾਂ ਉਹਦਾ ਸੂਟ ਆਉਣਾ ਸੀ ਤਾਂ ਕਰਕੇ ਉਹਨੇ ਵਧੀਆ ਬਣਾਈ।
ਚਲੋ ਦੀਦੀ, ਹਾਂ ਫੜਾਓ ਮੈਨੂੰ, ਰੱਖ ਕੇ ਆਵਾਂ ਮੈਂ ਅੰਦਰ।
ਗਰਮੀ ਬੜੀ ਆ ਮੰਮੀ, ਸ਼ਹਿਰ ਕੀ ਜਾਣਾ ਹੁੰਦਾ।
ਹੁਣੇ ਨਾ ਨਵਾਂ ਹੀ ਸਿਆਪਾ ਪਾਉਣ ਲੱਗੀ ਸੀ, ਚੰਗੇ ਵੇਲੇ ਮੈਂ ਗੱਲ ਨਾ ਗੋਲ-ਮੋਲ ਕਰ ਦਿੱਤੀ ਆ, ਇਹਨੇ ਦੱਸ ਦੇਣਾ ਸੀ। ਉਹ ਤੇ ਚਲੋ ਮੈਂ ਅੰਗਦ ਦਾ ਬਹਾਨਾ ਲਾਤਾ ਕਿ ਉਹਨੂੰ ਟੀਕਾ ਲੱਗਣਾ ਸੀ। ਰੁਪਿੰਦਰ, ਚੁੰਨੀ ਲੈ ਕੇ ਵੇਖਣ ਡਈ ਆ?
ਆਹੋ ਦੀਦੀ, ਮੈਂ ਹਾਂ ਲੈ ਕੇ ਵੇਹਨੀ ਭਲਾ, ਚੰਗਾ ਫਿਰ ਸਵਾ ਲੈਨੇ ਆ ਇਹਨੂੰ ਹਨਾ।
ਮੇਰੀ ਗੱਲ ਸੁਣ, ਮੇਰੀ ਗੱਲ ਦਾ ਗੁੱਸਾ ਨਾ ਕਰੀ।
ਹੂੰ। ਕਿਉਂ?
ਸੋਹਣਾ ਨਹੀਂ ਲੱਗਾ ਸੂਟ। ਦੀਦੀ ਨੇ ਨਾ ਆਪਣੀ ਪਸੰਦ ਦਾ ਲੈ ਲਿਆ ਸੂਟ।
ਹੂੰ।
ਮੈਂ ਤੇ ਵੇਖਣ ਡਈ ਸੀ ਕਿ ਲਾਲ ਰੰਗ ਦਾ ਸੂਟ ਹੁੰਦਾ ਕਿੰਨਾ ਸੋਹਣਾ ਲੱਗਣਾ ਸੀ, ਨਾਲੇ ਤੇਰਾ ਨਵਾਂ ਨਵਾਂ ਵਿਆਹ ਹੋਇਆ ਵਾ, ਇਹੋ ਜਿਹੇ ਸੂਟ ਸੋਹਣੇ ਲੱਗਦੇ ਆ। ਆ ਵੇ,
ਮੈਂ ਦੇਖੋ ਮੈਂ ਤੁਹਾਨੂੰ ਕਹਿ ਕੇ ਤੇ ਘੱਲਿਆ ਸੀ।
ਇਹ ਮੈਨੂੰ ਕਹਿਣ ਲੱਗ ਪਏ ਨਹੀਂ ਇਦਾਂ ਦਾ ਲੈ ਸੂਟ, ਆਹ ਸੋਹਣਾ ਲੱਗਣਾ ਵਾ।
ਉਹ ਜਾ ਠਾਂ, ਉਹ ਤੇ ਆਂਦੀ ਹੋਣੀ ਚੰਗਾ ਸਗੋਂ ਉਦਾਂ ਦਾ ਲਿਆ ਕੇ ਦਿੰਨੀ। ਆਹ ਬਣਾ ਜਾ।
ਆਹ ਵਿੱਚ ਵੇ, ਆਹ ਚਿੱਟਾ ਜਿਹਾ ਰੰਗ ਵੇ, ਆਹ ਜਿੱਦਾਂ ਬੁੱਢਿਆਂ ਨੇ ਪਾਇਆ ਹੁੰਦਾ।
ਆਹੋ।
ਨਾਲੇ ਨਾ ਤੈਨੂੰ ਦੀਦੀ ਨੇ ਝੂਠ ਬੋਲਿਆ ਵਾ, 2000 ਦਾ ਸੂਟ ਥੋੜੀ ਐ, 300 ਕੁ ਦਾ ਸੂਟ ਆ ਮਸਾਂ ਹੀ। ਝੂਠ ਬੋਲਣ ਡੇ ਆ ਤੈਨੂੰ। ਜਿਹੜਾ ਮੇਰੇ ਵਾਲਾ ਸੂਟ ਵਾ ਨਾ, ਉਹ ਮਹਿੰਗਾ ਆਇਆ ਵਾ, ਉਹ 2000 ਦਾ ਵਾ, ਆਹ ਤੇ ਸਸਤਾ ਜਿਹਾ ਵਾ। ਤੂੰ ਇਦਾਂ ਕਰ, ਉਹ ਵਾਲਾ ਲੈ ਲੈ, ਨਾਲੇ ਉਹਦਾ ਰੰਗ ਵੀ ਸੋਹਣਾ ਵਾ।
ਹੂੰ।
ਆਹ ਤੂੰ ਕੀ ਕਰਨਾ ਫਿੱਕਾ ਜਿਹਾ, ਮੈਂ ਤੇ ਚੱਲ ਪਾ ਹੀ ਲੈਣਾ ਵਾ।
ਤੇ ਤੁਸੀਂ ਪਾ ਲਓਗੇ ਫਿਰ?
ਕੋਈ ਗੱਲ ਨਹੀਂ, ਮੈਂ ਤੇ ਪਾ ਲੈਣਾ ਵਾ, ਮੈਨੂੰ ਕਿਹਨੇ ਵੇਖਣਾ ਵਾ? ਤੂੰ ਤੇ ਨਵੀਂ ਸਮੀ ਆ, ਤੈਨੂੰ ਤੇ ਵੇਖਣਾ ਹੁੰਦਾ ਸਾਰਿਆਂ ਨੇ।
ਆਹੋ ਇਹ ਤਾਂ ਹੈ ਹੀ ਆ। ਚੱਲ ਦੀਦੀ ਤੂੰ ਹੀ ਆ ਵੇਖ ਲਾ ਕਿੰਨਾ ਸੋਚਦੀ ਆ ਮੇਰੇ ਬਾਰੇ, ਨਹੀਂ ਤੇ ਉਹ ਤੇ ਆਂਦੀ ਹੋਣੀ ਆ ਵੀ ਚੰਗਾ ਸਗੋਂ ਰਹਿਣ ਹੀ ਦਿੰਦੀ ਆ।
ਮੈਂ ਨਾ ਬੜਾ ਜ਼ੋਰ ਲਾਇਆ ਸੀ ਦੀਦੀ ਨੂੰ ਕਿ ਆਹ ਰੰਗ ਨਾ ਲਈਏ, ਨਹੀਂ ਨਹੀਂ ਇਹੋ ਹੀ ਲੈਣਾ ਵਾ।
ਨਾ। ਹੂੰ।
ਇਹ ਕਹਿੰਦੇ ਹੋਣੇ ਕਿਤੇ ਸੋਹਣੀ ਨਾ ਲੱਗ ਜੇ ਕਿਤੇ।
ਦੇ ਉਹ ਗੱਲ ਕਿ ਸੜਦੀ ਤਾਂ ਅੱਗੇ ਉੱਤੇ ਬਥੇਰੀ ਆ। ਤੇ ਇੱਕ ਮੇਰੀ ਗੱਲ ਸੁਣ, ਨਾਲੇ ਇਹਨੇ ਆਪਣੇ ਪਿੰਡ ਪੁੰਡ ਨਹੀਂ ਜਾਣਾ ਹੁਣ, ਇੱਥੇ ਬੈਠੀ ਉਦੋਂ ਦੀ।
ਚੱਲ ਤੂੰ ਨਾ, ਇਹਨੇ ਨੀ ਗਾ ਜਾਣਾ ਹੁਣ, ਇਹਨੇ ਇੱਥੇ ਹੀ ਰਹਿਣਾ ਪੱਕੀ।
ਹੂੰ।
ਜਦੋਂ ਭਾਜੀ ਆਉਣਗੇ ਨਾ ਬਾਹਰੋਂ, ਫੇਰ ਜਾਣਾ ਇਹਨੇ।
ਹੋਏ ਤੇ ਕਿੰਨੀਆਂ ਦੱਸ, ਦਿਨੇ ਵੀ ਰੋਟੀਆਂ ਖਾਣੀਆਂ, ਰਾਤ ਨੂੰ ਵੀ ਖਾਣੀਆਂ, ਤੇ ਨਾਲੇ ਸੂਟ ਵੀ ਸਾਰੇ ਸਾਡੇ ਘਰੋਂ ਪੈਸੇ ਜਾਂਦੇ ਆ।
ਤੇ ਹੋਰ ਸਾਡੇ ਘਰੋਂ ਜਾਣੇ, ਹੋਰ ਕਿੱਥੋਂ ਜਾਣੇ ਆ?
ਹਾਏ, ਤੇ ਇਦਾਂ ਫਿਰ ਤੇ ਸਾਡਾ ਘਰ ਤੇ ਫਿਰ ਇੱਕ ਹਿਸਾਬ ਨਾਲ ਤੇ ਹਿਸਾਬ ਲਾ ਲਾ ਵੀ ਮੁੱਦਾ ਹੋ ਜਾਣਾ ਵਾ ਕਿ ਜੇ ਫਿਰ ਇਹੋ ਇੱਥੋਂ ਖਾਂਦੀ ਰਹੀ ਤੇ।
ਤੇ ਹੋਰ ਹੁਣ ਤੂੰ ਨਾ ਕੋਈ ਸਕੀਮ ਲਾ, ਕੀ ਕਰੀਏ, ਕਿੱਦਾਂ ਭੇਜੀਏ ਇਹਨੂੰ ਪਿੰਡ?
ਕਿੱਦਾਂ ਕਰਨੀ ਆ, ਤੁਸੀਂ ਕਰਨੀ ਜਿੱਦਾਂ ਕਰਨੀ, ਮੈਂ ਦੱਸ ਕੀ ਕਹਿਣਾ ਵਾ। ਚੱਲ ਕੋਈ ਗੱਲ ਨਹੀਂ, ਰਹਿਣ ਦੇ, ਕੁੱਖ ਨਹੀਂ ਹੁੰਦਾ ਵੀ, ਫੇਰ ਐਵੇਂ ਆਖੂਗੀ ਲੈ ਮੈਂ ਇਹਨਾਂ ਦੀ ਕੁੜੀ ਆ ਤੇ ਮੇਰੇ ਨਾਲ ਇਦਾਂ ਕਰਦੇ ਹਨਾ।
ਚੱਲ ਉਹ ਨਾ ਵਿਹਲੇ ਬਹਿ ਕੇ ਸੋਚਾਂਗੇ।
ਆਹੋ।
ਤੇ ਆਹ ਸੂਟ ਫਿਰ ਫੜਾ ਦੇ ਮੈਨੂੰ, ਮੈਂ ਲੈ ਜਾ, ਤੈਨੂੰ ਮੈਂ ਉਹ ਵਾਲਾ ਦੇ ਦਿੰਨੀ ਸੂਟ।
ਚੱਲ ਵੇਖ ਲਾ ਫਿਰ, ਲੈ ਜਾ ਫਿਰ।
ਆਹ ਤਾਂ ਹੈ ਨਹੀਂ ਚੰਗਾ ਨਹੀਂ ਲੱਗਣ ਡਿਆ, ਚਿੱਟਾ ਜਿਹਾ ਰੰਗ ਆ ਵਿੱਚ।
ਚੱਲ ਲੱਲਾ ਫਿਰ ਤੂੰ ਹੀ, ਫਿਰ ਮੈਨੂੰ ਦੇ ਦੀ ਫਿਰ ਉਹ ਵਾਲਾ, ਫਿਰ ਉਹ ਸਵਾ ਲੈਣੀ ਮੈਂ।
ਤੈਨੂੰ ਮੈਂ ਹੁਣੇ ਦੇ ਦਿੰਨੀ ਸੂਟ ਉਹ।
ਆ ਲੈ ਫਿਰ। ਤੇ ਨਾਲੇ ਉਹ ਸੂਟ ਮੈਨੂੰ ਸੀ ਦੇਂਗੀ ਨਾ ਹੁਣ ਤੇ ਜਾਂ ਸਵਾ ਲਾਂਗੇ ਇੱਕੋ?
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ, ਜੇ ਟਾਈਮ ਲੱਗੂਗਾ ਨਾ ਫਿਰ ਮੈਂ ਸੀ ਦੂੰਗੀ, ਨਹੀਂ ਤੇ ਫਿਰ ਮੈਂ ਬਾਹਰੋਂ ਸਵਾ ਦੂੰਗੀ।
ਆਹੋ ਚੱਲ ਸੀ ਦੀ ਗਾ, ਤੇ ਕਿਉਂਕਿ ਅੱਗੇ ਵੀ ਜਿਹੜੇ ਸੀਤੇ ਆ ਨਾ, ਉਹ ਬੜੇ ਸੋਹਣੇ ਸੀਤੇ ਆ ਤੇ ਮੈਨੂੰ ਫਿਰ।
ਨਾਲੇ ਨਾ ਮੈਨੂੰ ਪਤਾ ਕੀ ਕਹਿਣ ਡਈ ਸੀ? ਕਹਿੰਦੀ ਸੀ ਰੁਪਿੰਦਰ ਨੂੰ ਕਿਹੜਾ ਪਤਾ ਲੱਗਣਾ ਵਾ ਕਿੰਨੇ ਦਾ ਸੂਟ ਆਇਆ, 2000 ਦਾ ਆਇਆ ਕਿ ਕਿੰਨੇ ਦਾ ਆਇਆ ਵਾ।
ਅੱਛਾ।
ਤੂੰ ਹੁਣ ਗੱਲ ਨਾ ਕਰੀ, ਚੰਗਾ?
ਵੇਖ ਕਿੱਡੀ ਚਲਾਕ ਹੈ, ਸਾਡੇ ਘਰ ਆ ਕੇ ਤੇ ਸਾਨੂੰ ਹੀ ਵੇਖ ਸ਼ਦਾਈ ਬਣਾਉਂਦੀ ਹੈ।
ਚੱਲ ਹੁਣ ਗੱਲ ਨਾ ਕਰੀ ਕਿ ਮੈਂ ਦੱਸਿਆ ਵਾ।
ਨਹੀਂ ਨਹੀਂ।
ਚੱਲ ਤੂੰ ਮੇਰੀ ਆਪਣੀ ਆ ਨਾ, ਮੈਂ ਤੈਨੂੰ ਤਾਂ ਕਰਕੇ ਦੱਸਿਆ ਵਾ।
ਚੱਲ ਕੋਈ ਨੀ ਦੀਦੀ, ਤੂੰ ਹੀ ਚੰਗੀ ਆ ਵਿਚਾਰੀ, ਜਿਹੜਾ ਮੇਰਾ ਇੰਨਾ ਸਾਥ ਦੇਣ ਦੀ ਹੈ, ਨਹੀਂ ਤੇ ਉਦਾਂ ਕੌਣ ਗੱਲ ਸੁਣਦਾ ਵਾ।
ਚੱਲ ਠੀਕ ਆ, ਲੈ ਜਾ ਫਿਰ ਮੈਂ ਸੂਟ।
ਆ ਲੈ ਜਾ ਫਿਰ, ਉਹ ਦੇ ਦੀ ਫਿਰ ਮੈਨੂੰ, ਚੰਗਾ ਬਾਅਦ 'ਚ।
ਹਾਂ, ਮੈਂ ਲਿਆਉਣੀ ਆ।
ਚੰਗਾ। ਚੱਲ ਉਹ ਤਾਂ ਹੈਗਾ ਵੀ ਨਾ ਰੰਗ ਨਹੀਂ ਚੰਗਾ ਲੱਗਣ ਡਿਆ ਮੈਨੂੰ ਐਵੇਂ। ਮੈਂ ਸੋ ਦੀਦੀ ਨੂੰ ਕਿਹਾ ਵੀ ਸੀ ਤੇ ਪਰ ਉਹਨੇ ਨੀ ਵਾਪਸ ਜਾਣ ਦਿੱਤੀ। ਹੁਣ ਤੇ ਬਥੇਰੀ ਤੇਜ਼ ਵਾ, ਮਾਂ ਵਰਗੀ ਹੈ ਮੈਨੀ ਜੀ ਕਿਤੇ।